ਮੀਡੀਆ ਦੇ ਵੱਲੋਂ ਨਕਲੀ ਮਿਠਾਈ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਕੀਤਾ ਗਿਆ। ਤਾਂ ਪੰਜਾਬ ਦੇ ਵਿੱਚ ਮਿਲਾਵਟੀ ਮਿਠਾਈਆਂ ਦਾ ਧੰਦਾ ਵੱਡੇ ਪੱਧਰ ਤੇ ਜਾਰੀ ਹੈ ਤੇ ਇਹ ਗੋਰਖ ਧੰਦਾ ਸਥਾਨਕ ਪ੍ਰਸ਼ਾਸਨ ਤੇ ਹੋਰ ਜ਼ਿੰਮੇਵਾਰ ਲੋਕਾਂ ਦੀ ਛਤਰ ਛਾਇਆ ਤੋਂ ਬਿਨਾਂ ਨਹੀਂ ਚੱਲਦਾ। ਜਦੋਂ ਅੱਜ ਮਿਹਰ ਸਿੰਘ ਰੋਡ ਦੇ ਉੱਤੇ ਇੱਕ ਮਿਠਾਈਆਂ ਦੀ ਫੈਕਟਰੀ ਦੇ ਵਿੱਚ ਮੀਡੀਆ ਦੀ ਟੀਮ ਪਹੁੰਚਦੀ ਹੈ ਤਾਂ ਗੁਰਦਾਸਪੁਰ ਦਾ ਇਹ ਮਾਮਲਾ, ਜਿੱਥੇ ਵੱਡੇ ਪੱਧਰ ਤੇ ਫੈਕਟਰੀ ਦੇ ਅੰਦਰ ਗੰਦਗੀ ਫੈਲੀ ਹੋਈ ਸੀ, ਇਹ ਮਾਮਲਾ ਮੀਡੀਆ 'ਚ ਨਸ਼ਰ ਹੋਇਆ ਤੇ ਫੈਕਟਰੀ ਦੇ ਮਾਲਕਾਂ ਨੂੰ ਭਾਜੜਾਂ ਪੈ ਗਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨਾਂ ਉੱਤੇ ਅ, ਲੂਣ ਸਰਕਿਆ। ਤੇ ਇਸੇ ਦੇ ਚੱਲਦਿਆਂ ਐਸਡੀਐਮ ਗੁਰਦਾਸਪੁਰ ਜਦੋਂ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਉੱਥੇ ਹੀ ਉਸ ਤੋਂ ਬਾਅਦ ਫੂਡ ਸੇਫਟੀ ਵਿਭਾਗ ਵੀ ਫੈਕਟਰੀ ਪਹੁੰਚ ਜਾਂਦਾ ਹੈ। ਮੀਡੀਆ ਦੀ ਹਾਜ਼ਰੀ ਦੇ ਵਿੱਚ ਥਾਂ-ਥਾਂ ਤੇ ਗੰਦਗੀ ਦੇਖੀ ਗਈ ਤੇ ਗੈਰ ਮਿਆਰੀ ਖਾਣ ਪੀਣ ਦੀਆਂ ਚੀਜ਼ਾਂ ਦੇ ਸੈਂਪਲ ਵੀ ਲਏ ਗਏ। ਇਸ ਮੌਕੇ ਫੈਕਟਰੀ ਮਾਲਕਾਂ ਦਾ ਇਹ ਕਹਿਣਾ ਹੈ ਕਿ ਸਾਫ਼ ਸਫਾਈ ਰੱਖੀ ਜਾਂਦੀ ਹੈ, ਜਦਕਿ ਵੇਖਿਆ ਗਿਆ ਕਿ ਮਿਠਾਈਆਂ ਦੇ ਉੱਤੇ ਮੱਖੀਆਂ ਬਹਿੰਦੀਆਂ ਨਜ਼ਰ ਆਈਆਂ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਐਸਡੀਐਮ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦਾ ਇਹ ਕਹਿਣਾ ਜ਼ਰੂਰ ਹੈ ਕਿ ਕਾਰਵਾਈ ਹੋਵੇਗੀ। ਇਸ ਮੌਕੇ ਜਦੋਂ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਕਿ ਸ਼ਹਿਰ ਦੇ ਵਿੱਚ ਹੋਰ ਕਿੰਨੀਆਂ ਥਾਵਾਂ ਤੇ ਅਜਿਹੀ ਛਾਪੇਮਾਰੀ ਚੱਲ ਰਹੀ ਹੈ ਤਾਂ ਉਹਨਾਂ ਦਾ ਕੀ ਜਵਾਬ ਸੀ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਹ ਤੂੰ ਸਟੰਟ ਪਵਾਇਆ ਬੰਦੇ ਦੇ ਪੁੱਤਾਂ ਨਾਲ ਆਰਾਮ ਕਰ, ਕਦੀ ਠੇਕੇਦਾਰ ਨੂੰ ਫੋਨ ਕਰਨਾ, ਕਦੀ ਫੋਨ ਮਾਰ ਕਰ ਮਾਰ ਨਾਲ ਤੇਰਾ ਯਾਰ ਕਾਹਦਾ ਗੰਦੀ ਪਾਉਂਦੇ ਲੋਕਾਂ ਨੂੰ ਯਾਰ ਕਾਹਦੀ।
ਮੈਂ ਕੋਰਟ 'ਚ ਹੀ ਥੋੜਾ ਕੰਮ ਹੀ ਮੈਨੂੰ।
ਹਾਂ।
ਨੰਬਰ ਨਹੀਂ ਹੈਗਾ ਤੁਹਾਡਾ ਸੇਵ ਦਾ।
ਨਹੀਂ ਨਹੀਂ, ਬੈਕ ਬੈਕ ਇਹ ਇਸ ਮਾਮਲੇ ਨੂੰ ਲਿਆ ਜਾਂਦਾ। ਸੋ ਇੱਥੇ ਅੱਜ ਘੜੀ ਇਹ ਜਿਹੜੀ ਫੈਕਟਰੀ ਆ ਮਠਿਆਈ ਵਾਲੀ ਔਰ ਇੱਥੇ
ਗੰਦ ਭੈਣ ਵੇ ਗੰਦ ਨਿਰਾ ਹੀ ਵਿਖਾਉਣ ਦੇ ਰਸਗੁੱਲੇ ਜਿਹੜੇ ਖਾਂਦੇ ਨਾ ਅਸੀਂ।
ਬੇਕਰੀ।
ਇਹ ਪਤਾ ਉਹ ਆਓ ਆਓ ਜਲਦੀ ਆਓ।
ਉਹਦੇ ਵਿੱਚ ਤੁਸੀਂ ਦੇਖੋ ਕਿ ਇਹ ਜਿਹੜੀ ਅਹ, ਅਹ, ਜਿਹੜੀ ਘਰੇਲੂ ਗੈਸ ਜਿਹੜੀ ਆ ਉਹ ਵਰਤੀ ਜਾ ਰਹੀ ਆ। ਆ ਘਿਓ ਦਾ ਕਿਹੜਾ ਬ੍ਰਾਂਡ ਆ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ।
ਆਹ ਪਿੱਛੇ ਗੰਦਗੀ ਸਰ ਇੰਨੀ ਢੇਰ ਲੱਗੇ ਸੀ, ਸਾਫ਼ ਕਰਦੀ ਇਹਨਾਂ ਨੇ।
ਇਹ ਅਹ, ਵੀ ਕਿਸੇ ਜਿਹੜਾ ਖਾਣ ਕੋਈ ਮਾਪਦੰਡ ਦਾ ਨਹੀਂ ਪਤਾ, ਔਰ ਮੇਰੇ ਖਿਆਲ ਦੇ ਵਿੱਚ ਤੇ ਇਹਦੇ ਉੱਤੇ ਕੋਈ I S I ਮਾਰਕਾ ਵੀ ਨਹੀਂ ਹੈਗਾ ਇਸ ਦੁੱਧ ਦੇ ਉੱਤੇ।
ਆਹ ਉੱਥੇ ਪਿੱਛੇ ਆਹ ਤੁਹਾਨੂੰ ਵੀਡੀਓ ਦਿਖਾਉਂਦੇ ਆ ਵਾਲੀ ਨੇ।
ਇਹ ਨਹੀਂ ਹੈਗੀ ਆ, ਇਹਦੇ ਵਿੱਚ ਕੋਈ ਛਿਪਕਲੀ ਪੈ ਜੇ, ਇਹਦੇ ਵਿੱਚ ਕੋਈ ਜ਼ਹਿਰੀਲਾ ਜਾਨਵਰ ਆ ਜੇ। ਅੱਜ ਵੀ ਵੇਖੋ, ਉਹ ਪਿੱਛੇ ਗੁਲਾਬ ਜਾਮੁਨ ਦੇਖੋ ਬਣੇ ਹੋਏ ਆ, ਉਹ ਵੀ ਲੱਗੇ ਹੋਏ ਆ। ਇੱਕ ਮਿੰਟ, ਇਹ ਤੁਸੀਂ ਮਠਿਆਈ ਕਿਉਂ ਲੋਕਾਂ ਨੂੰ ਕਿਹਾ ਕਿਉਂ ਬੰਦ
ਬਸ ਹੁਣ ਕਹਿੰਦੀ ਪੇਟ ਦੇ ਹੋਰ ਕਰੇ ਫੋਨ ਹੈਂ ਆ ਗਿਆ ਭਾਜੀ, ਆ ਗਿਆ।
ਜਾਲੀ
ਰੋਜ਼ ਫਿਰ ਪਿੱਛੇ ਸਫਾਈ ਕਰ ਗਏ
ਨਹੀਂ,
ਕੋਈ ਨਹੀਂ। ਆਹ ਆਹ ਸਾਰੇ ਸਰ ਭਰੇ ਸੀ ਵੇਸਟ ਨਾਲ, ਉਹ ਜਿਹੜੇ ਇੱਥੇ ਲੱਗੇ ਸੀ ਸਾਰੇ, ਆਹ ਸਾਰੇ ਭਰੇ ਦੇ ਸੀ ਉਹ ਜਿਹੜੇ।
ਛੱਤ ਦੇ ਉੱਤੋਂ ਕੋਈ ਜਾਨਵਰ ਦੇ ਇਹਨਾਂ ਨੂੰ ਇਸ ਗੱਲ ਦੀ ਹੋ ਜਾਂਦੀ ਆ।
ਪਰ ਉਹ ਐਸਾ
ਕੀਟ ਵਿੱਚ ਜਾਣੇ ਆ ਤੇ ਸਾਡੇ ਲੋਕਾਂ ਨੇ ਬੜੇ ਚਾਵਾਂ ਨਾਲ ਖਾਣੇ ਆ, ਕਿਸੇ ਨੇ ਗੁਰਦੁਆਰੇ ਲੈ ਕੇ ਜਾਣੇ ਆ, ਕਿਸੇ ਨੇ ਮੰਦਰ ਨੂੰ ਲੈ ਕੇ ਜਾਣੇ ਆ, ਕਿਸੇ ਨੇ
ਪਹਿਲਾਂ ਕੀ ਹਾਲਾਤ ਆ ਉਹ ਜਿਹੜੇ ਗੱਲ ਸੁਣ, ਇੱਧਰ ਆਓ। ਉਹ ਪਿੱਛੇ ਗੰਦਗੀ ਨਾਲ ਡਰਮ ਭਰੇ ਸੀ ਪਿੱਛੇ, ਉਹ ਮਤਲਬ ਜਿਹੜੇ ਵੇਸਟ ਦੇ ਚੁੱਕੇ ਇਹਨਾਂ ਨੇ।
ਇਹ ਹੈਗੇ ਆ।
ਸਾਡੇ ਨੇ ਘਰ ਭਰਿਆ ਮਾਂ ਉੱਥੇ ਡੱਬੇ ਸਾਰੀ ਅੱਠ ਅੱਠ ਲੱਖ ਰੋਜ਼ ਜਾਂਦੇ ਨੇ। ਹਾਂ, ਸਾਰੀ ਦੁਕਾਨਾਂ ਨੇ ਸਵਾਦ ਵਾਲਾ ਨਿਆਣੇ ਸਾਡੇ ਕਹਿੰਦੇ ਬਰਥਡੇ ਆ ਪਾਪਾ ਮੇਰਾ। ਇਦਾਂ ਦੀ ਗੁਰਦਾਸਪੁਰ ਅੱਠ ਦਸ ਫੈਕਟਰੀਆਂ ਨੇ।
ਤੇਰੀ ਆਦਤ ਕਰ
ਉਹਨੂੰ ਸਵਾਲ ਕਹਿੰਦੇ ਨਹੀਂ ਧਮਕੀ ਸੀ ਅਸੀਂ ਆਉਂਦੇ ਮੇਰੇ ਮੈਂ ਵੜ ਕੱਢੇ ਤੇ ਮੈਨੂੰ ਮਤਲਬ ਹੈ ਇੰਨੇ ਬੰਦੇ ਚੱਕੇ ਮੈਂ ਉਹ ਮੈਂ
ਆਏ ਜਾਣੇ।
ਆ ਗਿਆ ਬੰਦੇ ਨੂੰ ਮੈਂ ਸਾਰਾ ਫੋਨ ਲਾ
ਇਹਦੇ ਬੰਦ ਵੀ ਹੈ ਜੀ।
ਆ ਵੇ ਬੰਦ।
ਹੋਰ ਘਰ ਪਰਿਵਾਰ ਸਭ ਠੀਕ ਹੈ ਵੀਰੇ?
ਯਪ, ਚਲੋ ਆਹੋ, ਮੁੜ ਕੇ ਕੈਮਰਾ ਬੰਦ ਕਰੀ।
ਇਹੋ ਅਫਸਰ
ਆ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ।
ਆ ਆ ਖਵਾਓ, ਖਵਾਓ ਜੀ, ਖਾਓ।
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ।
ਆ ਤੁਹਾਡੇ ਕੋਲ ਆ ਹਾਂ, ਤੁਹਾਨੂੰ ਉਸ ਮੂੰਹ ਤੇ ਕਹਿ ਰਹੇ ਪੰਨੂ ਸਾਹਿਬ, ਤੁਹਾਨੂੰ ਕਹਿੰਦੇ ਮੂੰਹ ਤੇ ਕਹਿ ਰਹੇ ਵੀ ਸ਼ਿਕਾਇਤ, ਤੁਹਾਨੂੰ ਮੂੰਹ ਤੇ ਕਹਿ ਰਹੇ ਜੀ, ਤੁਸੀਂ ਕਦੇ ਆਏ ਨਹੀਂ।
ਖਾਓ, ਖਵਾਓ, ਖਾਓ। ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ, ਖਾਓ ਤੁਸੀਂ ਤੇ ਚੰਗੀ ਆ ਵੀ ਖਾਓ।
ਆਹੋ, ਤੁਹਾਨੂੰ ਤਿੰਨ ਵਜੇ ਕਹਿੰਦੇ ਸ਼ਿਕਾਇਤਾਂ ਕਰਦੇ, ਤੁਸੀਂ ਕਾਰਵਾਈ ਨਹੀਂ ਕਰਦੇ।
ਮੇਰੇ ਵੀਰ ਜੀ, ਅਸੀਂ ਤੇ ਚੈੱਕ ਕਰਾ ਰਹੇ ਹੈਗੇ।
ਹੁਣ ਤਾਂ ਜੀ।
ਦੇਖੋ, ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਵਰ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ।
ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕੰਮਾਂ ਤੋਂ ਪੁੱਠਿਆਂ ਤੋਂ, ਇਹਦੀ ਪ੍ਰਾਪਰਟੀ ਦੀ ਜਾਇਦਾਦ ਕ- ਕ- ਕਰਕੇ ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ। ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ, ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ। ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆ ਇੱਧਰ ਨਾਲ ਹੈ, ਉਹ ਵੀ ਇਹਨਾਂ ਦੀ ਹੈ।
ਜਾਮੁਨ ਬਣਾਉਂਦੇ ਜੀ, ਗੁਲਾਬ ਗੁਲਾਬ ਜਾਮੁਨ।
ਅੱਛਾ।
ਹਾਂਜੀ, ਹੋ ਗਏ ਪੰਜ ਛੇ ਮਹੀਨੇ ਹੋ ਗਏ ਜੀ।
ਕਿੰਨੇ?
ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ। ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਹਾਂਜੀ, ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਭਾਜੀ, ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਭਾਜੀ। ਸਫਾਈ ਤੇ ਬਰਤਨ ਭਾਂਡੇ ਭਾਂਡੇ ਹੈਗੇ ਆ, ਦੇਖੋ।
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਹਫਤਾ ਭੇਟ ਲਾ ਰਹੇ ਹੋ।
ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ ਹੈ?
ਹਾਂਜੀ।
ਕੀ ਕਾਰਵਾਈ ਕਰਦੇ?
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ। ਥੋੜਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਤਾਂ ਅਸੀਂ ਪੰਜ ਛੇ ਮਹੀਨੇ ਦਿੱਤੇ ਸੀ ਸਾਨੂੰ।
ਪੰਜ ਛੇ।
ਭਾਜੀ, ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ।
ਜਦੋਂ ਪੰਜ ਤੇ ਫਿਰ ਟਾਈਮ ਕਿੰਨਾ ਦੇ ਦਿੱਤਾ ਉਹਨਾਂ ਨੇ ਤੁਹਾਨੂੰ?
ਉਦੋਂ ਕੁਝ ਵੀ ਨਹੀਂ, ਕੰਮ ਬੰਦ ਸੀ ਸਾਡਾ। ਜਦੋਂ ਆਪਾਂ ਐਫ ਐਸ ਆਈ ਅਪਰੂਵਡ ਕਰਾਇਆ ਉਦੋਂ ਜੀ।
ਨਾਂ ਕੀ ਤੁਹਾਡਾ?
ਜੀ, ਅਮਨ।
ਡੀਐਚਓ ਨਾਲ ਗੱਲ ਕਰਦੇ ਹਾਂ ਅਸੀਂ, ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਉਹ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਉਂਦੇ ਹਾਂ।
ਫੂਡ ਸੇਫਟੀ ਜਿਹੜੀ ਆ।
ਨਹੀਂ, ਮੈਂ ਗ- ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ, ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ। ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ। ਆਪ ਕੋ ਕੋਸ਼ਿਸ਼ ਕਰਦਾ ਮੈਂ ਆਪ ਜਾਣਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਹੈ, ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।